ਤਰਨਤਾਰਨ ਦੇ ਪੱਟੀ ਸ਼ਹਿਰ ਵਿਖੇ ਅਣਪਛਾਤੇ ਕਾਰ ਸਵਾਰ ਵਿਅਕਤੀਆਂ ਵੱਲੋਂ ਰਾਹ ਨਾ ਦੇਣ ਤੇ ਟਰੱਕ ਡਰਾਈਵਰ ਦਾ ਗੋਲੀਆਂ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਦੀ ਪਛਾਣ ਪਿੰਡ ਕੈਰੋਂ ਵਾਸੀ ਕਸ਼ਮੀਰ ਸਿੰਘ ਵਜੋਂ ਹੋਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕਸ਼ਮੀਰ ਸਿੰਘ ਸੁਲਤਾਨਪੁਰ ਲੋਧੀ ਤੋਂ ਮੱਕੀ ਲੈ ਕੇ ਪਿੰਡ ਲੋਹਕੇ ਆ ਰਿਹਾ ਸੀ ਕਿ ਪੱਟੀ ਵਿਖੇ ਪੈਟਰੋਲ ਪੰਪ ਤੋਂ ਤੇਲ ਪਵਾ ਰਿਹਾ ਸੀ, ਜਿੱਥੇ ਕਾਰ ਸਵਾਰ ਲੋਕਾਂ ਨਾਲ ਉਸ ਦਾ ਝਗੜਾ ਹੋ ਗਿਆ। ਕਾਰ ਸਵਾਰ ਲੋਕਾਂ ਵੱਲੋਂ ਕਸ਼ਮੀਰ ਸਿੰਘ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਜ਼ਖਮੀ ਹਾਲਤ ਵਿੱਚ ਕਸ਼ਮੀਰ ਸਿੰਘ ਪਿੰਡ ਕੈਰੋਂ ਦੇ ਨੇੜੇ ਟਰੱਕ ਲੈ ਕੇ ਪਹੁੰਚਿਆ, ਜਿੱਥੋਂ ਪਰਿਵਾਰਕ ਮੈਂਬਰਾਂ ਵੱਲੋਂ ਉਸ ਨੂੰ ਹਸਪਤਾਲ ਲੈ ਜਾਇਆ ਜਾ ਰਿਹਾ ਸੀ ਕਿ ਰਸਤੇ ਵਿੱਚ ਹੀ ਉਸ ਦੀ ਮੌਤ ਹੋ ਗਈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਕਸ਼ਮੀਰ ਸਿੰਘ ਦੇ ਕਾਤਲਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਰਾਤ ਗੱਡੀ ਲੈ ਕੇ ਆਉਂਦੇ ਇੱਥੋਂ ਲੋਕ, ਇੱਥੋਂ ਸੁਲਤਾਨਪੁਰ ਤੋਂ ਗੱਡੀ ਲੈ ਕੇ ਆਉਂਦੇ ਸੀ। ਇੱਥੇ ਪੱਟੀ ਜਿਹੜੇ ਪੰਪ ਜਿਹੜਾ ਭੁੱਲਰ ਪੰਪ ਸੀ, ਉੱਥੇ ਤੇਲ ਪਾਉਣ ਲੱਗੇ ਸੀ ਤੇ ਤਿੰਨ ਚਾਰ ਜਣੇ ਗੱਡੀ ਤੇ ਪੈ ਗਏ ਉਹਨਾਂ ਨੂੰ। ਉਹ ਆਪਣੇ ਵੱਲੋਂ ਜਾਨ ਬਚਾਉਣਗੇ, ਉਹਨਾਂ ਨੂੰ ਫੜ ਕੇ ਪੱਟ ਤੇ ਗੋਲੀ ਮਾਰਤੀਆਂ ਗੋਲੀਆਂ। ਭਾਈ ਉਹਨਾਂ ਨੇ ਨਾ ਫੜ ਕੇ ਤੇ ਉਦੋਂ ਮਾੜੀ ਜਿਹੀ ਹੋਸ਼ ਸੀ, ਉਹਨਾਂ ਨੇ ਮੈਨੂੰ ਫੋਨ ਲਾਤਾ ਫਟਾਫਟ ਵੀ ਮੈਨੂੰ ਗੋਲੀਆਂ ਵੱਜ ਗਈਆਂ ਤੇ ਆ ਜਾਓ। 10, 11, 10 ਕੁ ਦੇ 11 ਦੇ ਵਿੱਚ ਵਿੱਚ ਦੀ ਗੱਲ ਆ, 11 ਕੁ ਵਜੇ। 11:30 ਦਾ ਟਾਈਮ ਸੀ। ਇਹਨਾਂ ਦਾ ਸਾਫ ਚਾਹੀਦਾ। ਮੇਰਾ ਬੱਚਾ ਵੇਖੋ, ਆਹ ਨਿੱਕਾ ਜਿਹਾ ਮੇਰਾ ਬੱਚਾ, ਕੁੜੀ ਮੇਰੀ ਵੀ ਛੋਟੀ, ਸਾਡਾ ਘਰ ਦਾ ਕੋਈ ਜੀ ਨਹੀਂ, ਉਹ ਬਜ਼ੁਰਗ ਆ ਇੱਕ। ਉਹਨਾਂ ਨੂੰ ਨਾ ਸੁਣਦਾ, ਨਾ ਕੋਈ ਕੰਨੋਂ ਸੁਣਦਾ, ਨਾ ਉਹ ਕੰਮ ਕਰਨ ਜੋਗਾ, ਸਾਡਾ ਤਾਂ ਕੋਈ ਕਰਦਾ ਹੁਣ ਜੀ ਨਹੀਂ ਰਹਿ ਗਿਆ ਕਰਦਾ। ਸਾਨੂੰ ਕੌਣ ਦਊ ਕਮਾ ਕੇ?
ਉਧਰ ਜਦੋਂ ਇਸ ਸਬੰਧ ਵਿੱਚ ਡੀਐਸਪੀ PATTI ਕਮਲਪ੍ਰੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਬੀਤੀ ਰਾਤ ਮ੍ਰਿਤਕ ਕਸ਼ਮੀਰ ਸਿੰਘ ਸੁਲਤਾਨਪੁਰ ਲੋਧੀ ਤੋਂ ਟਰੱਕ ਲੈ ਕੇ ਆਇਆ ਸੀ। ਕਾਰ ਸਵਾਰਾਂ ਨੂੰ ਰਸਤਾ ਨਾ ਦੇਣ ਕਾਰਨ ਪੱਟੀ ਵਿਖੇ ਉਸ ਦਾ ਝਗੜਾ ਹੋ ਗਿਆ, ਜਿਸ ਤੇ ਕਾਰ ਸਵਾਰਾਂ ਵੱਲੋਂ ਉਸ ਤੇ ਗੋਲੀਆਂ ਚਲਾਈਆਂ ਗਈਆਂ। ਗੋਲੀ ਲੱਗਣ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ। ਡੀਐਸਪੀ ਨੇ ਦੱਸਿਆ ਕਿ ਮੌਕੇ ਤੋਂ ਪੁਲਿਸ ਨੂੰ ਦੋ 32 ਬੋਰ ਦੇ ਖਾਲੀ ਰੌਂਦ ਬਰਾਮਦ ਹੋਏ ਨੇ। ਇਸ ਸਬੰਧ ਵਿੱਚ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤੇ ਦੋਸ਼ੀਆਂ ਦਾ ਪਤਾ ਲਗਾਇਆ ਜਾ ਰਿਹਾ ਹੈ।
11 ਵਜੇ ਰਾਤ ਕਸ਼ਮੀਰ ਸਿੰਘ ਸਨ of Mahinder Singh ਵਾਸੀ ਕੈਰੋਂ ਨਾਂ ਦਾ ਟਰੱਕ ਡਰਾਈਵਰ, ਜੋ ਸੁਲਤਾਨਪੁਰ ਲੋਧੀ ਤੋਂ ਮੱਕੀ ਲੋਡ ਕਰਕੇ ਤੇ ਲੋਹਕਾ ਪਿੰਡ ਨੂੰ ਆ ਰਿਹਾ ਸੀ, ਜਦੋਂ ਉਹ ਲਾਹੌਰ ਚੌਂਕ ਪੱਟੀ ਵਿਖੇ ਪਹੁੰਚਿਆ ਤੇ ਉਹਦੇ ਮਗਰ ਇੱਕ ਵਰਨਾ ਕਾਰ ਆ ਰਹੀ ਸੀ, ਜਿਸ ਨੇ ਉਹਨੂੰ ਵਰਨਾ ਕਾਰ ਨੇ ਉਹਦੇ ਟਰੱਕ ਦੇ ਅੱਗੇ ਲਾ ਕੇ ਤੇ ਉਹਨੂੰ ਰੋਕ ਲਿਆ ਟਰੱਕ ਤੇ ਉਹਦੇ ਨਾਲ ਬਹਿਸਬਾਜ਼ੀ ਕਰਨ ਲੱਗ ਪਏ ਵੀ ਤੂੰ ਸਾਨੂੰ ਰਸਤਾ ਨਹੀਂ ਦੇ ਰਿਹਾ। ਇਹਦੇ ਦੌਰਾਨ ਇਹਨਾਂ ਦਾ ਜਿਹੜਾ ਹੱਥੋਂ ਪਾਈ ਹੋਈ, ਸਕਫਲ ਹੋਈ ਆ ਤੇ ਸਕਫਲ ਦੌਰਾਨ ਇਹਦੇ ਵਿੱਚ ਵਰਨਾ ਕਾਰ 'ਚ ਤਿੰਨ ਨੌਜਵਾਨ ਸਨ, ਜਿਨ੍ਹਾਂ 'ਚ ਦੋ ਮੋਨੇ ਸੀ, ਇੱਕ ਸਰਦਾਰ ਸੀ। ਇੱਕ ਨੇ ਜਿਹੜਾ ਵੈਪਨ ਕੱਢ ਕੇ 32 ਬੋਰ ਪਿਸਟਲ।
ਦੇ ਨਾਲ ਉਹਦੇ ਗੋਲੀ ਮਾਰੀ ਆ, ਜੋ ਗੋਲੀ ਉਹਦੇ ਸੱਜੇ ਪੱਟ ਤੇ ਹਿੱਟ ਚੁੱਕੀ ਹੈ। ਮੌਕੇ ਤੇ ਸਾਨੂੰ ਜਿਹੜੇ ਨਾਏ 32 ਬੋਰ ਦੇ ਦੋ ਪਿਸਟਲ ਮਿਲੇ ਤੇ ਖੋਲ ਮਿਲੇ, ਜਿਸ ਤੋਂ ਕਲੀਅਰ ਹੁੰਦਾ ਹੈ ਵੀ ਇਹ ਜਿਹੜਾ ਆਫੈਂਸ ਦੌਰਾਨ ਜਿਹੜਾ ਵਰਤਿਆ ਗਿਆ ਵੈਪਨ ਜਿਹੜਾ ਹੈ ਪਿਸਟਲ ਆ ਔਰ 32 ਬੋਰ ਦਾ ਪਿਸਟਲ।
ਜੀ।
ਇਹ ਨੂੰ ਡਿਊਰਿੰਗ ਰਸਤੇ 'ਚ ਲੈ ਕੇ ਜਾ ਰਹੇ ਸੀ ਤਰਨਤਾਰਨ ਹਸਪੀਟਲ ਤੇ ਰਸਤੇ 'ਚ ਇਹਦੀ ਜਿਹੜੀ ਹੈ ਜਾਂਦਿਆਂ ਡੈਥ ਹੋ ਗਈ ਹੈ। ਇਹਦੀ ਵਾਈਫ ਦੀ ਬਿਆਨਾਂ ਤੇ ਜਿਹੜਾ FIR lodge ਕੀਤੀ ਹੈ, FIR number 131 under section 103 ਔਰ 25 27 ਆਰਮਜ਼ ਐਕਟ ਥਾਣਾ ਸਿਟੀ ਪੱਟੀ ਵਿਖੇ ਦਰਜ ਕੀਤੀ ਹੈ।
ਠੀਕ।
ਹਾਂ, ਉਹਦੇ ਸੰਬੰਧ ਵਿੱਚ ਜਿਹੜੇ ਆ ਸੀਸੀਟੀਵੀ ਕੈਮਰਾ ਜਿਹੜੇ ਆ, ਗੱਡੀ ਦਾ ਨੰਬਰ ਤੇ ਨਹੀਂ ਪ੍ਰੋਪਰ ਟ੍ਰੇਸ ਹੋਇਆ, ਲੱਗੇ ਹੋਏ ਸਾਡੀਆਂ ਟੀਮਾਂ ਜਿਹੜੀਆਂ ਉਹ ਲੱਗੀਆਂ ਹੋਈਆਂ, ਉੱਥੋਂ ਜਿਹੜੇ ਗੱਡੀ ਦਾ ਨੰਬਰ ਟ੍ਰੇਸ ਕਰਕੇ ਦੋਸ਼ੀ ਜਲਦੀ ਅਰੈਸਟ ਕਰ ਲਏ ਜਾਣਗੇ।
ਠੀਕ।